ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਅੱਜ ਆਪਾਂ ਪਟਿਆਲੇ ਆਏ ਹੋਏ ਸੀ। ਆਹ ਪਟਿਆਲੇ ਦਾ ਰੇਲਵੇ ਸਟੇਸ਼ਨ ਆ ਤੇ ਤੁਹਾਨੂੰ ਇੱਕ ਇਹਦੇ ਵਿੱਚ ਚੀਜ਼ ਦਿਖਾਉਣੇ ਆ। ਬਹੁਤ ਸਾਰੇ ਕਿਸਾਨ ਭਰਾਵਾਂ ਆਪਣੇ ਕਿਸਾਨ ਭਰਾਵਾਂ ਨੇ ਕਹਿੰਦਾ ਵੀ ਸਾਰੇ ਭਰਾਵਾਂ ਨੇ ਆਪਣੇ ਦੇਖਿਓ। ਆਹ ਦੇਖੋ ਪੁਰਾਣਾ ਰੇਲ ਗੱਡੀ ਦਾ ਇੰਜਣ ਵੀ, ਐਂ ਤਾਂ ਨਹੀਂ ਮੈਂ ਕਹਿ ਸਕਦਾ ਸਿਕਿਉਰਿਟੀ ਨਾਲ ਵੀ ਕਿੰਨਾ ਕੁ ਪੁਰਾਣਾ ਇਹ। ਉਸ ਰੋਡ ਤੇ ਆ ਨਾਲ ਖੰਭਾ ਬਣਾ ਕੇ ਲਾਇਆ ਹੋਇਆ ਇਹਨਾਂ ਦਾ। ਇੱਕ ਮੈਂ ਹੋਰ ਤੁਹਾਨੂੰ ਮਿਸਾਲ ਦੇ ਸਕਦਾ ਵੀ ਇਹ ਨਾ ਟਾਟਾ ਦਾ ਬਣਾਇਆ ਹੋਇਆ ਸੀਗਾ ਵੀ ਉਹਨਾਂ ਟਾਈਮਾਂ 'ਚ। ਦੇਖੋ ਟਾਟਾ ਦਾ ਲੋਹਾ ਹਜੇ ਵੀ ਆ, ਐਵੇਂ ਨਹੀਂ ਲੋਕ ਟਾਟਾ ਦਾ ਲੋਹੇ ਨੂੰ ਵੀ ਤਕੜਾ ਮੰਨਦੇ। ਦੇਖੋ ਟਾਟਾ ਦਾ ਟਾਟਾ ਦਾ ਬਣਿਆ ਹੋਇਆ ਸੀ ਇਹ। ਦੇਖ ਟਾਟਾ ਉਹ ਸਾਹਮਣੇ ਲਿਖ ਕੇ ਲਾਇਆ ਪਿਆ ਇਹਦੇ ਉੱਤੇ। ਦੇਖ ਜੇ ਵਿੱਚ ਜਾਇਆ ਗਿਆ ਤਾਂ ਤੁਹਾਨੂੰ ਮੈਂ ਵਿੱਚੋਂ ਵੀ ਦਿਖਾਊਂਗਾ, ਤੇ ਪਹਿਲਾਂ ਮੈਂ ਥੱਲੋਂ ਗੇੜਾ ਦਵਾ ਦਿਆਂ ਤੁਹਾਨੂੰ ਸਾਰਾ ਇਹਦਾ। ਤੇ ਦੇਖੋ ਬਹੁਤ ਵੱਡਾ ਸੀ ਯਾਰ, ਭਾਫ ਨਾਲ ਚੱਲਣ ਵਾਲਾ ਹੋਊ ਯਾਰ ਸ਼ਾਇਦ ਇਹ, ਜਾਂ ਡੀਜ਼ਲ ਵਾਲਾ ਹੋਊਗਾ, ਕੋਈ ਪੱਕਾ ਨਹੀਂ ਮੈਂ ਇਹਦੇ ਬਾਰੇ ਕਹਿ ਸਕਦਾ। ਦੇਖੋ ਕਿੱਡਾ ਵੱਡਾ ਇਹ ਚੱਕੇ ਚੁੱਕੇ ਜਿਹਦੇ। ਆਹ ਦੇਖੋ ਸਿਸਟਮ ਸਾਰਾ ਵਿੱਚੋਂ ਵੀ ਖੈਰ ਵਧੀਆ ਚੀਜ਼ ਹੈ ਜਿਹੜੀ ਇਹਨਾਂ ਨੇ ਸਾਂਭ ਕੇ ਰੱਖੀ ਹੈਗੀ। ਤੇ ਆਹ ਸੀਗਾ ਇਹਦੇ ਇਹਦਾ ਡਾਟਾ ਲਿਖਿਆ ਹੋਇਆ, ਇਹਦਾ ਸਾਰਾ ਡਾਟਾ ਲਿਖਿਆ ਹੋਇਆ ਇੱਥੇ। ਵੀਡੀਓ ਪੌਜ਼ ਕਰਕੇ ਪੜ੍ਹ ਲਿਓ। ਉੱਨੀ ਸੌ ਅਠਾਨਵੇਂ ਤੇ ਇਹ ਸਾਰਾ ਇਹਦਾ ਬਾਇਓ ਡਾਟਾ ਹੈਗਾ। ਤੇ ਆਹ ਸਾਰਾ ਇਹਦਾ ਤਾਮ ਜਾਮ, ਲਾਈਟਾਂ, ਲੱਪੇ ਸਾਰਾ ਉਵੇਂ ਜੁਕਰੀ ਬਣਾ ਕੇ ਰੱਖਿਆ ਹੋਇਆ ਹੈਗਾ। ਤੇ ਉਹਦੇ ਇੱਧਰੋਂ ਵੀ ਇਹਦੇ ਆਪਾਂ ਅੰਦਰ ਨਹੀਂ ਨਾ ਐਂਟਰ ਹੋ ਸਕਦੇ, ਆ ਰੇਲਿੰਗ ਲਾਈ ਹੋਈ ਇਹਨੂੰ। ਤੇ ਉਹ ਇਹਦੇ ਬਾਰੇ ਸਾਰਾ ਡਿਟੇਲ ਇਹਦੇ ਉੱਤੇ ਉਹ ਲਿਖ ਕੇ ਲਾਇਆ ਹੈਗਾ, ਤੇ ਉਹ ਤੁਸੀਂ ਆਦਾ ਪੌਜ਼ ਕਰਕੇ ਪੜ੍ਹ ਲਿਓ। ਤੇ ਤੁਹਾਨੂੰ ਵਿੱਚੋਂ ਵੀ ਦਿਖਾਉਣਾ ਇਹਦਾ ਕੀ ਧਾਮਾ ਜਾਮਾ ਹੁੰਦਾ ਸੀ ਉਹਨਾਂ ਟਾਈਮਾਂ 'ਚ। ਆਹ ਦੇਖੋ ਥੱਲੇ ਸਿਸਟਮ, ਸੰਗਲ ਸੁੰਗਲ ਸਾਰਾ ਕੁਛ ਯਾਰ ਉਵੇਂ ਜੁਕਰੀ ਪਿਆ ਇਹਦੇ ਵੀ। ਇਹਨਾਂ ਨੇ ਕੁਛ ਨਹੀਂ ਛੇੜਛਾੜ ਕਰੀ ਵੀ। ਇਹ ਕਹਿੰਦੇ ਵੀ ਕਹਿੰਦੇ ਹੋਣਗੇ ਵੀ ਚਲੋ ਦਿਖਾਉਣ ਨੂੰ ਰੱਖ ਲਾਂਗੇ। ਉੱਨੀ ਸੌ ਇਕਵੰਜਾ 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 ਦਾ ਕੋਈ ਮਾਡਲ ਹੋਊ ਇਹ। ਤੇ ਆਹ ਇਹਦਾ ਸਾਰਾ ਸਿਸਟਮ ਲਿਖਿਆ ਹੋਇਆ ਹੈਗਾ ਵੀ ਇਹਦੇ ਬਾਰੇ ਸਾਰੀ ਜਾਣਕਾਰੀ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਇਹਦੇ ਬਾਰੇ। ਆਹ ਵੀ ਇੰਨੀ ਦੀ ਲੰਬਾਈ ਆ, ਇੰਨੀ ਇਹਦੀ ਚੌੜਾਈ ਆ, ਪਾਣੀ ਦੀ ਫਕਸਾ ਤਿੰਨ ਹਜ਼ਾਰ ਗੈਲਨ, ਕੋਲੇ ਕੀ ਕੋਲੇ ਵਾਲਾ ਹੈਗਾ ਬਾਈ ਇਹ। ਤੇ ਇੰਨਾ ਇਹਦਾ ਵਜਨ ਹੈਗਾ, ਇੱਕ ਸੌ ਇੱਕ ਟਨ ਵਜਨ ਇਹਦਾ। ਤੇ ਆਹ ਸਾਰਾ ਇਹਦੇ ਬਾਰੇ ਲਿਖਿਆ ਹੋਇਆ ਹੈਗਾ। ਆਹ ਵਿੱਚੋਂ ਹੈਗਾ, ਮੈਂ ਜ਼ੂਮ ਕਰਕੇ ਦਿਖਾਵਾਂ। ਆਹ ਵਿੱਚੋਂ ਇਹਦੇ ਚਲਾਉਣ ਦਾ ਸਿਸਟਮ ਆ ਸਾਰਾ। ਇਹਦੇ ਬਾਰੇ ਆਪਾਂ ਨੂੰ ਕੋਈ ਖਾਸ ਨੌਲੇਜ ਤਾਂ ਨਹੀਂ, ਸਾਂ ਰੂਸ ਵੀ ਸੀ ਉਹਨਾਂ ਟਾਈਮਾਂ 'ਚ। ਤੇ ਉਹ ਰੇਸ ਰੂਸ ਹੋਊ ਤੇ ਆਹ ਬ੍ਰੇਕ ਬਰੂਕ ਸਾਰਾ ਜੁਗਾੜ ਵਿੱਚ ਦਿੱਤਾ ਹੋਇਆ ਹੈਗਾ। ਤੇ ਉਹ ਦੇਖ ਉੱਧਰ ਮਗਰ ਕੋਲਾ ਪਾਉਣ ਨੂੰ ਦਿੱਤਾ ਹੋਣਾ, ਉਹ ਸਾਹਮਣੇ ਕੋਲਾ ਪਾਉਣ ਨੂੰ ਆ, ਉਹ ਸਾਹਮਣੇ ਉੱਥੇ ਕੋਲਾ ਪੈਂਦਾ ਹੋਣਾ ਪਿਛਲੀ ਸਾਈਡ। ਤੇ ਆਹ ਸਾਰਾ ਸਿਸਟਮ ਦੇਖੋ, ਕਿੱਡੀਆਂ ਵੱਡਾ ਜੁਗਾੜ ਸੀ ਇਹਦੇ ਵਿੱਚ, ਕਿੱਡੇ ਵੱਡੇ ਚੱਕੇ ਦੇਖੋ।
ਸਾਰਾ A to Z Tata ਦਾ ਬਣਿਆ ਹੋਇਆ ਇਹ ਉਹਨਾਂ ਟਾਈਮਾਂ 'ਚ ਵੀ। ਪਤਾ ਨਹੀਂ ਟਾਟਾ ਨੇ ਮਗਰੋਂ ਮੋਹਰ ਲਾਤੀ ਬਈ ਇਹ ਤੇ ਵੀ ਬਣਿਆ ਕਿਤੋਂ ਹੋਰ ਹੋਵੇ ਹਨਾ ਵੀ, ਪਰ ਊਂ ਲੋਕ ਆਉਂਦੇ ਆ ਫੋਟੋਆਂ ਖਿਚਾਉਣ ਖਾਤਰ ਰੱਖਿਆ ਹੋਇਆ ਇਹ। ਤੇ ਤੁਸੀਂ ਵੀ ਜ਼ਰੂਰ ਆਇਓ ਇੱਕ ਵਾਰੀ, ਇਹਦੇ ਨਾਲ ਫੋਟੋ ਜ਼ਰੂਰ ਕਰਾਇਓ। ਤੇ ਪੁਰਾਣੀ ਵਿਰਾਸਤ ਸਾਂਭੀ ਆ ਯਾਰ, ਵਧੀਆ ਚੀਜ਼ ਹੈਗੀ, ਸਾਂਭਣੀ ਵੀ ਜ਼ਰੂਰੀ ਆ ਹਨਾ। ਦੇਖੋ ਹੁੱਕ ਹੱਕ ਬਹੁਤ ਵੱਡਾ ਜਗੌਡਾ ਬਣਾ ਕੇ ਧਰਿਆ ਹੋਇਆ ਸਾਰਾ। ਐਂ ਲੱਗਦਾ ਦੇਖਣ ਨੂੰ ਇਹ ਨਕਲੀ ਹੁੰਦਾ ਵੀ ਓਰੀਜਨਲ ਆ ਇਹ ਸਾਰਾ, ਸਾਰਾ ਓਰੀਜਨਲ ਆ A to Z ਸਾਰਾ। ਪਰਲੀ ਸਾਈਡ ਤੇ ਜਾ ਨਹੀਂ ਸਕਦੇ। ਤੇ ਆਹ ਦੇਖੋ, ਆਹ ਚੱਕੇ ਚੁੱਕੇ ਵਿੱਚ ਉਹ ਕੋਈ ਬ੍ਰੇਕ ਬਰੂਕਾਂ ਵਾਲਾ ਸਿਸਟਮ, ਉਹਦੇ ਕੋਈ ਖਾਸ ਨੌਲੇਜ ਨਹੀਂ ਹੈਗੀ। ਜਿਵੇਂ ਆਹ ਆਹ ਜਿਹੜਾ ਆਹ ਪੱਥਰ ਜਿਹਾ ਹੁਣ ਐਂ ਨਹੀਂ ਪਤਾ ਵੀ ਇਹ ਬ੍ਰੇਕਾਂ ਬਰੂਕਾਂ ਦਾ ਕੰਮ ਕਰਦਾ ਹੋਵੇ ਉਹਨਾਂ ਟਾਈਮਾਂ 'ਚ। ਜਿਵੇਂ ਆਹ ਤੇ ਆਹ ਸੁੱਕ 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 ਵਾਲਾ ਆਹ ਜਗਾੜ ਜਿਹਾ ਐਂ ਵੱਜਦਾ ਹੁੰਦਾ ਸੀਗਾ, ਕੜੱਚ ਕੜੱਚ ਜਿਹਾ ਬੜਾ ਵੱਜਦਾ ਹੁੰਦਾ ਸੀ। ਤੇ ਆਹ ਦੇਖੋ ਕਮਾਣੀਆਂ ਕਮੂਣੀਆਂ ਦੇਖੋ, ਕਿੱਡਾ ਨਰੋਆ ਸੀਗਾ, ਐਨ ਸੀ ਦੀ ਕੰਪਨੀ ਕੋਈ ਤੇ ਕੋਈ ਇਹਦੀ ਹੱਬ ਹੋਊਗੀ। ਉਹ ਸੰਗਲ ਸੰਗਲ ਸਾਰਾ ਕੁਛ ਉਵੇਂ ਜਿਹੀ ਪੂਰੀ ਡਿਟੇਲ ਸਾਂਭਿਆ ਹੋਇਆ ਹੈਗਾ, ਆਹ ਲਿਖਿਆ ਹੋਇਆ ਉੱਤੇ ਬਾਈ। ਹੋਰ ਜਾਣਕਾਰੀਆਂ ਦੇਖਣ ਲਈ ਆਪਣਾ ਚੈਨਲ ਬਾਈ ਫੋਲੋ ਕਰ ਲਓ। ਇਹ ਪਟਿਆਲੇ ਸਟੇਸ਼ਨ ਦੇ ਬਾਹਰਲੇ ਪਾਸੇ ਖੜਾਇਆ ਹੋਇਆ ਹੈਗਾ ਦਿਖਾਉਣ ਖਾਤਰ ਲੋਕਾਂ ਦੇ। ਧੰਨਵਾਦ ਜੀ।